ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ ਗੁਰਵਿੰਦਰ ਸ਼ਰਮਾ, ਬਾਈ ਲੱਖੀ, ਭਾਈ ਬਖਤੌਰ। ਅਸੀਂ ਅੱਜ ਤੁਹਾਡੇ ਮੂਹਰੇ ਇੱਕ ਫਰਿਆਦ ਕਰਨ ਲੱਗੇ ਹਾਂ ਕਿ ਬਠਿੰਡਾ ਦੇ ਗੋਲਡ ਮੈਡੀਕਾ ਹਸਪਤਾਲ ਦੇ ਵਿੱਚ ਇੱਕ ਨੌਜਵਾਨ ਬੱਚਾ ਦਾਖਲ ਹੈ। ਕਾਫੀ ਕ੍ਰਿਟੀਕਲ ਹਾਲਤ ਹੈ ਉਸ ਦੀ। ਮੰਡੀ ਖੁਰਦ ਨੇੜੇ ਮਾਈਸਰਖਾਨਾ ਪਿੰਡ ਹੈ, ਬਠਿੰਡਾ ਜ਼ਿਲ੍ਹਾ। ਤੇ ਇਹ ਉਹਨਾਂ ਦੀ ਮਾਤਾ ਹੈ, ਇਹ ਉਸ ਬੱਚੇ ਦਾ ਪਿਤਾ ਜੀ ਹੈ ਤੇ ਬਾਈ ਸਰਪੰਚ ਸਾਹਿਬ ਹੈ ਪਿੰਡ ਦੇ ਤੇ ਉਹ ਮੋਹਤਬਰ ਪਿੰਡ ਦੇ ਬੰਦੇ ਆਏ ਆ। ਅਸੀਂ ਸਾਰੇ ਜਣੇ ਤੁਹਾਡੇ ਮੂਹਰੇ ਫਰਿਆਦ ਕਰ ਰਹੇ ਹਾਂ ਕਿ ਮਰੀਜ਼ ਜਸਪ੍ਰੀਤ ਸਿੰਘ ਪੁੱਤਰ ਨਿਰਭੈ ਸਿੰਘ, ਜਿਹਦਾ ਐਕਸੀਡੈਂਟ ਹੋ ਗਿਆ ਸੀ ਕੁਝ ਦਿਨ ਪਹਿਲਾਂ ਤੇ ਉਹਨੂੰ ਗੋਲਡ ਮੈਡੀਕਾ ਹਸਪਤਾਲ ਬਠਿੰਡਾ ਦੇ ਵਿੱਚ ਦਾਖਲ ਕਰਵਾਤਾ ਸੀ। ਉਹਦੇ ਮਲਟੀਪਲ ਇੰਜਰੀਜ਼ ਹੈਗੀਆਂ, ਜਿਵੇਂ ਹੈੱਡ ਇੰਜਰੀ ਹੈਗੀ ਆ, ਪੇਟ ਦੇ ਵਿੱਚ ਉਹਦੀ ਇੰਜਰੀ ਹੈਗੀ ਆ, ਉਹਦਾ ਪਿੱਤ ਜਿਹੜਾ ਹੈਗਾ ਉਹ ਲੀਕ ਹੋ ਰਿਹਾ ਹੈ, ਬਾਂਹ ਟੁੱਟੀ ਹੈ ਤੇ ਉਸ ਤੋਂ ਬਾਅਦ ਉਹਦੇ ਲੱਤ ਦੇ ਉੱਤੇ ਜਿਹੜਾ ਹੈਗਾ ਕੱਟ ਹੈਗਾ। ਤਾਂ ਇਸ ਤਰੀਕੇ ਨਾਲ ਉਸ ਦੀਆਂ ਬਹੁਤ ਜ਼ਿਆਦਾ ਜਿਹੜੀ ਹੈਗੀ ਆ ਹਾਲਤ ਹੈ ਜਿਹੜੀ ਨਾਜ਼ੁਕ ਸੀ, ਪਰੰਤੂ ਖਤਰੇ ਤੋਂ ਉਹ ਫਿਲਹਾਲ ਤਾਂ ਬਾਹਰ ਕਰਤਾ ਕਿਉਂਕਿ ਆਪਰੇਸ਼ਨ ਉਹਦਾ ਹੋ ਗਿਆ। ਪਰ ਇਹਨਾਂ ਕੋਲੇ ਦਿਹਾੜੀਦਾਰ ਪਰਿਵਾਰ ਹੈ, ਇਲਾਜ ਕਰਾਉਣ ਲਈ ਕੋਈ ਪੈਸਾ ਨਹੀਂ ਹੈਗਾ ਤੇ ਤੁਹਾਡੀ ਥੋੜ੍ਹੀ ਜਿਹੀ ਮਦਦ, 10 ਰੁਪਏ ਵੀ ਤੁਸੀਂ ਦੇ ਦਿਓ, 100 ਦੇ ਦਿਓ, 500 ਦੇ ਦਿਓ, ਉਹ ਮਦਦ ਹੈ ਜਿਹੜੀ ਉਸ ਬੱਚੇ ਦਾ ਇਲਾਜ ਕਰਵਾ ਕੇ ਇਹਨਾਂ ਦਾ ਬੱਚਾ ਇਹਨਾਂ ਦੇ ਘਰੇ ਜਾਂਦਾ ਹੋ ਜਾਊਗਾ। ਇੱਕ ਪਰਿਵਾਰ ਹੈ ਜਿਹੜਾ ਉਹ ਹੱਸਦਾ ਵਸਦਾ ਫੇਰ ਤੋਂ ਮੁੜ ਆਪਦੇ ਘਰੇ ਰਹਿਣ ਲੱਗ ਜਾਊਗਾ, ਜੇਕਰ ਤੁਸੀਂ ਉਹਦੀ ਮਦਦ ਕਰਦੇ ਹੋ। ਬਾਕੀ ਜਾਣਕਾਰੀ ਤੁਹਾਨੂੰ ਬਾਈ ਲੱਖੀ ਇਹ ਦੱਸ ਦਿੰਦੇ ਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਸਾਰਿਆਂ ਦੇ ਚਰਨਾਂ ਦੇ ਵਿੱਚ ਹੀ ਬੇਨਤੀ ਆ ਕਿ ਇੱਕ ਮਜ਼ਦੂਰ ਪਰਿਵਾਰ ਆ, ਸੋ ਇਹਨਾਂ ਕੋਲੇ ਇਲਾਜ ਕਰਵਾਉਣ ਨੂੰ ਇੰਨਾ ਜੇ ਆਪਾਂ ਕਹਿ ਦਈਏ ਵੀ ਖਰਚਾ ਹੈ ਨਹੀਂਗਾ। ਸੋ ਇੱਕ ਸਾਰਿਆਂ ਦੇ ਅੱਗੇ ਅਸੀਂ ਇਹੀ ਫਰਿਆਦ ਕਰਦੇ ਹਾਂ ਕਿ ਆਪਾਂ ਜਿੰਨੀ ਵੀ ਮਦਦ ਤੁਸੀਂ ਕਰ ਸਕਦੇ ਹੋ, ਕਿਉਂਕਿ ਸੰਗਤ ਤੋਂ ਵੱਡਾ ਕੋਈ ਨਹੀਂ ਹੁੰਦਾ। ਸੰਗਤ ਸਾਹਮਣੇ ਜਿਹੜੀ ਮਾਇਆ ਉਹ ਕੁਝ ਵੀ ਨਹੀਂ ਹੁੰਦੀ। ਸੋ ਇੱਕ ਮਾਂ ਦਾ ਬੱਚਾ ਜਿਹੜਾ 19 ਕੁ ਸਾਲ ਦਾ ਬੱਚਾ, ਜਿਹੜੇ ਕਿ ਇਹਨਾਂ ਦਾ ਆ ਕੇ ਉਹਨੇ ਸਹਾਰਾ ਬਣਨਾ ਸੀ ਇਸ ਉਮਰ ਦੇ ਵਿੱਚ, ਨੌਜਵਾਨ ਵਿਚਾਰਾ ਭਰਤੀਆਂ ਵੀ ਦੇਖ ਰਿਹਾ ਸੀਗਾ, ਉਹਨੇ ਕਿਤੇ ਆਹ ਉਮਰ 'ਚ ਆ ਕੇ ਇਹਨਾਂ ਦਾ ਸਹਾਰਾ ਬਣਨਾ ਸੀਗਾ। ਸੋ ਉਹਦੇ ਹਾਲਾਤ ਆ ਜਿਹੜੇ ਬਹੁਤ ਹੀ ਨਾਜ਼ੁਕ ਨੇ ਇਸ ਵਕਤ, ਤੇ ਉਹਨਾਂ ਦੇ ਇਲਾਜ ਦੇ ਲਈ ਅਸੀਂ ਸਾਰੀ ਉਹਨਾਂ ਦੇ ਨਗਰ ਮੰਡੀ ਖੁਰਦ ਦੇ ਸਰਪੰਚ ਸਾਹਿਬ ਖੜ੍ਹੇ ਨੇ, ਪਤਵੰਤੇ ਖੜ੍ਹੇ ਨੇ ਪਿੰਡ ਦੇ, ਤੇ ਉਹਨਾਂ ਦੇ ਫਾਦਰ ਸਾਹਿਬ ਖੜ੍ਹੇ ਨੇ। ਅਸੀਂ ਨੰਬਰ ਸਰਪੰਚ ਸਾਹਿਬ ਦਾ ਦੇ ਦਾਂਗੇ, ਤੁਸੀਂ ਉਸ ਨੰਬਰ ਤੇ ਸਰਪੰਚ ਸਾਹਿਬ ਨੂੰ ਫੋਨ ਕਰਕੇ, ਉਹਨਾਂ ਦੇ ਪਿਤਾ ਜੀ ਨੂੰ ਫੋਨ ਕਰਕੇ ਜਿਹੜੀ ਮਦਦ ਆ ਉਹ ਜ਼ਰੂਰ ਭੇਜਣੀ ਆ। ਸਰਪੰਚ ਸਾਹਿਬ, ਤੁਸੀਂ ਆਪਦਾ ਨੰਬਰ ਬੋਲ ਦਿਓ ਜੀ।
ਮੇਰਾ ਨੰਬਰ ਹੈਗਾ ਜੀ 99155 48160, ਇਹ ਫੋਨਪੇ ਨੰਬਰ ਹੈ ਤੇ ਕਾਲਿੰਗ ਨੰਬਰ ਹੈਗਾ 78148 22985।
ਦੁਬਾਰਾ ਬੋਲ ਦਿਓ ਜੀ ਇੱਕ ਵਾਰੀ।
ਨੰਬਰ ਦੁਬਾਰਾ।
ਸਕਰੀਨ ਤੇ ਵੀ ਦੇ ਦਿਆਂਗੇ।
ਫੋਨਪੇ ਨੰਬਰ ਹੈਗਾ 99155 48160।
ਇੱਕ ਮਾਂ ਪਿਓ ਦੇ
ਕਾਲ ਨੰਬਰ ਹੈਗਾ 78148 22985।
ਤੇ ਬਾਈ, ਤੁਸੀਂ ਕੁਝ ਫਰਿਆਦ ਕਰਨੀ, ਬੋਲਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਚਾਹੁੰਦੇ ਬੱਚੇ ਦੀ ਮਦਦ, ਸਾਡੀ ਮਦਦ ਕਰੋ, ਬੱਚੇ ਮੇਰਾ ਇਲਾਜ ਹੋਣਾ ਚਾਹੀਦਾ। ਸਾਡੇ ਕੋਲੇ ਕੁਛ ਨਹੀਂ, ਬਸ ਪੈਸਾ ਲਾਉਣ ਨੂੰ ਅਸੀਂ ਬਹੁਤ ਲਾ ਚੁੱਕੇ ਹਾਂ।
ਸੋ ਪਰਿਵਾਰ ਦੇ ਕੋਲੇ ਕੋਈ ਲਫ਼ਜ਼ ਨਹੀਂ ਹੁੰਦੇ ਇਸ ਟਾਈਮ ਤੇ ਆ ਕੇ, ਕਿਉਂਕਿ ਪਰਿਵਾਰ ਕੋਲੇ ਇੱਕ ਫਰਿਆਦਾਂ ਹੁੰਦੀਆਂ ਜੋ ਸੰਗਤ ਨੂੰ ਲਾਉਣ ਦੀਆਂ। ਸੋ ਬਾਈ ਗੁਰਵਿੰਦਰ ਹੋਣੀਂ ਇੱਕ ਬਹੁਤ ਸੂਝਵਾਨ ਬਠਿੰਡਾ ਦੇ ਵਾਸੀ ਨੇ। ਅੱਗੇ ਵੀ ਇਹ ਸ਼ੁਰੂ ਤੋਂ ਹੀ ਜਿਹੜਾ ਹੈਗਾ ਕਿ ਇਸ ਤਰ੍ਹਾਂ ਮਰੀਜ਼ਾਂ ਦੀ ਮਦਦ ਕਰਨ ਦੇ ਲਈ ਅੱਗੇ ਆਉਂਦੇ ਨੇ। ਸੋ ਅਸੀਂ ਬਾਈ ਗੁਰਵਿੰਦਰ ਹੋਣਾਂ ਨੂੰ ਫਰਿਆਦ ਲਈ, ਇਹਨਾਂ ਨੇ ਡਾਕਟਰ ਸਾਹਿਬ ਨਾਲ ਵੀ ਗੱਲ ਕੀਤੀ। ਸੋ ਸੰਗਤ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਜਿੰਨੀ ਮਦਦ ਹੋ ਸਕੀ, ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਹੈ ਇਸ ਪਰਿਵਾਰ ਦੀ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।